ਪੰਜਾਬੀ ਦਾ ਸ਼ਬਦ ਨਹੀਂ। ਸ਼ਹੀਦ ਸ਼ਬਦ ਇੱਕ ਸ਼ਬਦ ਹੈ, ਅਰਬੀ ਦਾ ਸ਼ਬਦ ਹੈ ਤੁਸ਼ਾਹਿਦ। ਅਰਬੀ ਦੇ ਵਿੱਚ ਜਿਹੜਾ ਤੁਸ਼ਾਹਿਦ ਸ਼ਬਦ ਹੈ, ਉਹ ਤੋਂ ਬਣਿਆ ਸ਼ਹੀਦ, ਭਾਵ ਕਿ ਗਵਾਹੀ ਦੇਣ ਵਾਲਾ। ਤੇ ਇਹ ਸ਼ਹੀਦ ਜਿਹੜੇ ਨੇ, ਸ਼ਹੀਦ ਕੌਮ ਦੀ ਜਿੰਦ ਜਾਨ, ਕੌਮ ਦਾ ਸਰਮਾਇਆ ਹੋਇਆ ਕਰਦੇ ਨੇ, ਇਤਿਹਾਸ ਕੌਮ ਦੀ ਜਿੰਦ ਜਾਨ ਹੁੰਦੇ ਨੇ। ਸ਼ਹੀਦਾਂ ਦੀ ਅਸਲੀ ਜ਼ਿੰਦਗੀ ਹੈ, ਉਹਨਾਂ ਦੀ ਸ਼ਹਾਦਤ ਤੋਂ ਬਾਅਦ ਦੇ ਵਿੱਚ ਸ਼ੁਰੂ ਹੁੰਦੀ ਹੈ। ਤੇ ਸ਼ਹੀਦ ਕਦੇ ਮਰਦੇ ਨਹੀਂ, ਨਾ ਤੇ ਰੱਬੀ ਰੂਹਾਂ ਜਿਹੜੀਆਂ ਸਿਮਰਨ ਵਾਲੀਆਂ, ਇਬਾਦਤ ਵਾਲੀਆਂ ਰੂਹਾਂ, ਕਦੇ ਉਹ ਵੀ ਨਹੀਂ ਮਰਦੀਆਂ। ਕਿਉਂਕਿ ਬਾਬਾ ਕਬੀਰ ਜੀ ਨੇ ਬਹੁਤ ਸੋਹਣਾ ਲਿਖਿਆ ਨਾ, ਉਹ ਭਗਤ ਕਬੀਰ ਜੀ, ਬਾਬਾ ਕਬੀਰ ਜੀ, ਉਹਨਾਂ ਨੇ ਲਿਖਿਆ, ਜਿਹੜੀਆਂ ਸਿਮਰਨ ਕਰਨ ਵਾਲੀਆਂ ਰੂਹਾਂ ਉਹ ਕਦੇ ਮਰਦੀਆਂ ਨਹੀਂ, ਉਹ ਹਮੇਸ਼ਾ ਜਿਉਂਦੀਆਂ ਰਹਿੰਦੀਆਂ ਨੇ। ਤੇ ਇਸੇ ਕਰਕੇ ਭਗਤ ਰਵਿਦਾਸ ਜੀ, ਉਹਨਾਂ ਨੇ ਵੀ ਪੱਕੀ ਮੋਹਰ ਲਾਈ ਹੈ। ਉਹ ਕਹਿੰਦੇ, ਧੰਨ ਸੋ ਠਾਉ, 858 ਅੰਗ ਆ ਗੁਰੂ ਗ੍ਰੰਥ ਸਾਹਿਬ ਜੀ ਦਾ। ਧੰਨ ਸੋ ਗਾਉ, ਧੰਨ ਸੋ ਠਾਉ, ਧੰਨ ਪੁਨੀਤ ਕੁਟੰਬ ਸਭ ਲੋਏ। ਇਹ ਜਿਹੜੇ ਸਿਮਰਨ ਕਰਨ ਵਾਲੀ ਰੂਹ ਆਪ ਪਵਿੱਤਰ ਹੈ, ਉਹ ਸਰੀਰ ਆਪ ਦਾ ਪਵਿੱਤਰ ਹੈ, ਉਹ ਜਿੱਥੇ ਬੈਠ ਕੇ ਜਗ੍ਹਾ ਤੇ, ਅਸਥਾਨ ਤੇ ਉਹ ਸਿਮਰਨ ਕਰ ਲੈਂਦੇ ਆ, ਬੰਦਗੀ ਕਰ ਲੈਂਦੇ ਆ, ਇਬਾਦਤ ਕਰ ਲੈਂਦੇ ਆ, ਰੱਬ ਦਾ ਨਾਮ ਜਪ ਲੈਂਦੇ ਆ, ਉਹ ਸਥਾਨ ਵੀ ਪਵਿੱਤਰ ਹੋ ਜਾਂਦੇ ਆ, ਉਹਨਾਂ ਦਾ ਕੁਟੰਬ ਪਵਿੱਤਰ ਹੋ ਜਾਂਦਾ ਹੈ। ਇਹ ਸਿਮਰਨ ਵਾਲੀਆਂ ਰੂਹਾਂ ਵੀ ਨਹੀਂ ਜਾਂਦੀਆਂ ਤੇ ਸ਼ਹੀਦ ਇਹ ਵੀ ਕਿਤੇ ਨਹੀਂ ਜਾਂਦੇ, ਕਿਉਂਕਿ ਸਾਡੇ ਦਿਲਾਂ ਦੇ ਵਿੱਚ ਹਮੇਸ਼ਾ ਚੌਂਕੜੀ ਮਾਰ ਕੇ ਬੈਠੇ। ਧਿਆਨ ਲੈ ਕੇ ਚੱਲੋ ਆਪਣਾ, ਸਰਹੰਦ ਦੇ ਇਲਾਕੇ ਦੇ ਵਿੱਚ, ਸਰਹੰਦ ਦਾ ਇਲਾਕਾ ਹੈ, ਕਿਉਂਕਿ ਅੱਜ ਦੇ ਦਿਨ ਜਿਹੜੇ ਚੱਲ ਰਹੇ ਨੇ, ਜਦੋਂ ਅਸੀਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਜੁਝਾਰ ਸਿੰਘ ਨੂੰ ਯਾਦ ਕਰਦੇ ਹਾਂ ਤੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਯਾਦ ਕਰਦੇ, ਜਿਨ੍ਹਾਂ ਨੂੰ ਦੀਵਾਰਾਂ ਦੇ ਵਿੱਚ ਚਿਣਿਆ ਗਿਆ, ਉਹ ਸਰਹੰਦ ਦਾ ਇਲਾਕਾ। ਸਰਹੰਦ ਦਾ ਇਲਾਕਾ ਹੈ। ਸਰਹੰਦ ਦੇ ਇਲਾਕੇ ਦੇ ਵਿੱਚ ਇੱਕ ਬਹੁਤ ਜ਼ਮੀਨ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਪਰ ਉਸ ਜ਼ਮੀਨ ਦੇ ਵਿੱਚ ਇੱਕ ਕੰਧ ਕੀਤੀ ਹੋਈ ਹੈ। ਤੇ ਜਿਹੜੀ ਕੰਧ ਕੀਤੀ ਹੈ ਸਰਹੰਦ ਦੇ ਇਲਾਕੇ ਦੇ ਵਿੱਚ, ਉਹਨੂੰ ਇੱਕ ਕਿਲ੍ਹਾ ਨੁਮਾ ਕੰਧ ਕੀਤੀ, ਇੱਕ ਕਿਲ੍ਹੇ ਦਾ ਰੂਪ ਦਿੱਤਾ ਗਿਆ। ਧਿਆਨ ਨਾਲ ਸੁਣਿਓ, ਫਿਰ ਤੁਹਾਨੂੰ ਇਤਿਹਾਸ ਦੀ ਸਮਝ ਆ ਜਾਏਗੀ। ਸਰਹੰਦ ਦੇ ਇਲਾਕੇ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਵਿੱਚ ਇੱਕ ਕਿਲ੍ਹਾ ਨੁਮਾ ਕੰਧ ਕਰਕੇ ਉਹਦੇ ਵਿੱਚ ਇੱਕ ਬਹੁਤ ਵੱਡਾ ਦਰਵਾਜ਼ਾ ਰੱਖਿਆ ਗਿਆ। ਹੋ ਸਕਦਾ ਹੈ ਕੋਈ ਹੋਰ ਗੁਪਤ ਰੂਪ ਦੇ ਵਿੱਚ ਦਰਵਾਜ਼ਾ ਹੋਵੇ, ਪਰ ਵੇਖਣ ਨੂੰ ਇੱਕੋ ਦਰਵਾਜ਼ਾ ਵੱਡਾ ਸਾਰਾ ਰੱਖਿਆ। ਉਸ ਦਰਵਾਜ਼ੇ ਦੇ ਵਿੱਚ ਜਦੋਂ ਅੰਦਰ ਜਾਈਦਾ ਤੇ ਸਾਹਮਣੇ ਇੱਕ ਥੜਾ ਬਣਿਆ, ਉਹ ਚਬੂਤਰਾ ਬਣਿਆ, ਉਹ ਚਬੂਤਰੇ ਦੇ ਉੱਪਰ ਕੁਰਸੀ ਡਾਹ ਕੇ ਅਹਿਮਦ ਸ਼ਾਹ ਅਬਦਾਲੀ ਬੈਠਾ ਹੈ। ਅਹਿਮਦ ਸ਼ਾਹ ਅਬਦਾਲੀ ਦੇ ਸੱਜੇ ਖੱਬੇ ਉਹਦੇ ਕਰਮਚਾਰੀ, ਉਹਦੇ ਸਿਪਾਹੀ ਖੜ੍ਹੇ ਨੇ, ਉਹਦੇ ਹਮਾਇਤੀ ਖੜ੍ਹੇ ਨੇ, ਉਹਦੇ ਹਮਦਰਦੀ ਖੜ੍ਹੇ ਨੇ, ਉਹਦੇ ਨੌਕਰ ਚਾਕਰ ਖੜ੍ਹੇ ਨੇ। ਉਹ ਚਬੂਤਰੇ ਦੇ ਉੱਪਰ ਛੱਤ ਪਾਈ ਹੋਈ ਹੈ। ਤੇ ਜਦੋਂ ਅਹਿਮਦ ਸ਼ਾਹ ਅਬਦਾਲੀ ਬੈਠਾ, ਉਹਦੇ ਸਾਹਮਣੇ ਭਾਵ ਕਿ ਦਰਵਾਜ਼ਾ ਵੱਡਾ ਜਿਹੜਾ, ਉਹ ਦਰਵਾਜ਼ੇ 'ਚ ਵੜਦਿਆਂ ਸਾਰ ਜਦੋਂ ਅਸੀਂ ਖੱਬੇ ਹੱਥ ਨਿਗਾਹ ਮਾਰਾਂਗੇ, ਉਹ ਖੱਬੇ ਹੱਥ ਦੇ ਵਿੱਚ ਇੱਕ ਜੰਗਲਾ ਕੀਤਾ ਹੋਇਆ। ਉਹ ਜੰਗਲੇ ਦੇ ਅੰਦਰ ਦੋ ਜੰਗਲੀ ਸ਼ੇਰ ਆ ਤੇ ਜਿਹੜੇ ਦੋ ਜੰਗਲੀ ਸ਼ੇਰ, ਉਹਨਾਂ ਨੂੰ ਭੁੱਖ ਲੱਗੀ, ਉਹ ਭੁੱਖ ਦੇ ਨਾਲ ਦਹਾੜਦੇ ਪਏ ਆ, ਕਿਉਂਕਿ ਖਾਣ ਦੇ ਵਾਸਤੇ ਕੁਝ ਮੰਗਦੇ ਆ। ਜੰਗਲ ਚੋਂ ਫੜੇ ਹੋਏ ਜੰਗਲੀ ਸ਼ੇਰ ਤੇ ਭੁੱਖੇ ਸ਼ੇਰ। ਤੇ ਇੱਕ ਪਾਸੇ ਜਦੋਂ ਸੱਜੇ ਆਪਾਂ ਨਿਗਾਹ ਮਾਰਾਂਗੇ, ਸੱਜੇ ਅਹਿਮਦ ਸ਼ਾਹ ਅਬਦਾਲੀ ਦੇ ਕੁਝ ਸਿਪਾਹੀ, ਕੁਝ ਉਹਦੇ ਜਿਹੜੇ ਕਰਿੰਦੇ ਆ, ਉਹਨਾਂ ਦੇ ਹੱਥਾਂ ਦੇ ਵਿੱਚ ਤਲਵਾਰਾਂ ਫੜੀਆਂ, ਉਹ ਆਪਸ ਦੇ ਵਿੱਚ ਲੜ ਰਹੇ ਆ। ਇਉਂ ਜਾਪਦਾ ਜਿਵੇਂ ਉਹ ਟ੍ਰੇਨਿੰਗ ਕਰ ਰਹੇ ਆਪਸ ਦੇ ਵਿੱਚ। ਅਹਿਮਦ ਸ਼ਾਹ ਅਬਦਾਲੀ ਤੇ ਉਹਦੇ ਨਾਲ ਬੈਠੇ ਹੋਏ ਉਹਦੇ ਸਿਪਾਹੀ ਜਿਹੜੇ ਉਸ ਥੜੇ ਤੇ ਚਬੂਤਰੇ ਦੇ ਉੱਪਰ ਬੈਠੇ ਆ, ਬਹੁਤ ਉੱਚਾ ਬਣਾ ਕੇ ਉਹ ਥੜਾ ਅਹਿਮਦ ਸ਼ਾਹ ਅਬਦਾਲੀ ਬੈਠਾ ਹੈ। ਉਹ ਕਦੇ ਸੱਜੇ ਵੇਖਦਾ ਹੈ, ਕਿਉਂਕਿ ਉਧਰਲੇ ਪਾਸਿਓਂ ਸੱਜਾ ਬਣ ਜਾਂਦਾ ਵੀ ਉਹ ਸ਼ੇਰ ਜਿਹੜੇ ਆ ਉਹ ਦਹਾੜਦੇ ਪਏ ਆ। ਤੇ ਕਦੇ ਜਿਹੜੇ ਉਹਦੇ ਜਵਾਨ ਕੀਤੇ ਹੋਏ ਭਰਤੀ ਆਪਣੀ ਫੌਜ ਦੇ ਵਿੱਚ, ਉਹ ਆਪਸ ਦੇ ਵਿੱਚ ਇੱਕ ਨਕਲੀ ਯੁੱਧ ਲੜਦੇ ਪਏ ਆ, ਰਿਹਾਰਸਲ ਕਰਦੇ ਆ ਕਹਿ ਲਓ। ਕਦੇ ਉਹਨਾਂ ਨੂੰ ਦੇਖਦਾ, ਕਦੇ ਸੱਜੇ ਤੇ ਕਦੇ ਖੱਬੇ ਧਿਆਨ ਮਾਰਦਾ ਹੈ। ਤੇ ਇਧਰਲੇ ਪਾਸੇ ਇੱਕ ਦੋ ਤਿੰਨ ਸਿਪਾਹੀ ਜਿਹੜੇ ਨੇ, ਉਹ ਇੱਕ ਝੋਟਾ ਲੈ ਕੇ ਤੁਰੇ ਆਉਂਦੇ ਆ। ਉਹ ਝੋਟਾ ਤਾਂ ਲੈ ਕੇ ਆਏ ਵੀ ਜਿਹੜੇ ਸ਼ੇਰ ਦਹਾੜਦੇ ਪਏ, ਭੁੱਖ ਦਾ ਕਾਰਨ, ਉਹਨਾਂ ਦੀ ਭੁੱਖ ਮਿਟਾਉਣ ਦੇ ਵਾਸਤੇ ਇੱਕ ਝੋਟਾ ਲੈ ਕੇ ਆਏ। ਤੇ ਇਧਰਲੇ ਪਾਸੋਂ ਜਦੋਂ ਉਹਨਾਂ ਨੇ ਝੋਟਾ ਲਿਆਂਦਾ, ਇਧਰੋਂ ਇਹ ਵੱਡੇ ਦਰਵਾਜ਼ੇ ਦੇ ਵਿੱਚੋਂ ਅਹਿਮਦ ਸ਼ਾਹ ਅਬਦਾਲੀ ਦੇ ਕੁਝ ਸਿਪਾਹੀ ਇੱਕ ਸਿੰਘਾਂ ਦੀ ਟੁਕੜੀ ਨੂੰ ਫੜ ਕੇ ਲੈ ਕੇ ਆਏ। ਜਿਹੜੀ ਸਿੰਘਾਂ ਦੀ ਟੁਕੜੀ ਫੜ ਕੇ ਲਿਆਂਦੀ, ਉਹਦੇ ਵਿੱਚ ਸਰਦਾਰ ਹਾਠੂ ਸਿੰਘ, ਸਰਦਾਰ ਬਾਘ ਸਿੰਘ, ਉਹ ਬਾਘ ਸਿੰਘ ਦਾ ਨਾਮ ਬਾਗੜ ਸਿੰਘ ਵੀ ਆਇਆ ਹੈ। ਸਰਦਾਰ ਹਾਠੂ ਸਿੰਘ, ਸਰਦਾਰ ਬਾਘ ਸਿੰਘ, ਸਰਦਾਰ ਕੇਹਰ ਸਿੰਘ, ਸਰਦਾਰ ਰਾਵਣ ਸਿੰਘ, ਇਹ ਛੋਟੀ ਜਿਹੀ ਟੁਕੜੀ ਫੜ ਕੇ ਲਿਆਂਦੀ ਹੈ। ਇੱਕ ਅਹਿਮਦ ਸ਼ਾਹ ਅਬਦਾਲੀ ਦਾ ਜਰਨੈਲ ਹੈ, ਉਹਦਾ ਨਾਮ ਹੈ ਸਰਬੁਲੰਦ ਖਾਨ। ਸਰਬੁਲੰਦ ਖਾਨ, ਉਹਨੇ ਜਦੋਂ ਇਹਨਾਂ ਨੂੰ ਲਿਆਂਦਾ ਨਾ, ਅੰਦਰ ਕਿਲੇ ਦੇ ਅੰਦਰ ਵੜੇ ਤੇ ਅੰਦਰ ਕਿਲੇ ਦੇ ਵੜਦਿਆਂ ਸਾਰ ਸਿੰਘਾਂ ਨੇ ਜੈਕਾਰਾ ਛੱਡਿਆ, ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਇੰਨੀ ਉੱਚੀ ਆਵਾਜ਼ ਦੇ ਵਿੱਚ ਫਤਿਹ ਬੁਲਾਈ ਕਿ ਜਿਹੜਾ ਅਹਿਮਦ ਸ਼ਾਹ ਅਬਦਾਲੀ ਤੇ ਉਹਦੇ ਨਾਲ ਦੇ ਸਿਪਾਹੀ, ਉਹਨਾਂ ਦਾ ਇੱਕਦਮ ਧਿਆਨ ਜਿਹੜਾ ਉਹ ਦਰਵਾਜ਼ੇ 'ਚ ਚਲਾ ਗਿਆ। ਲੜਦੇ ਹੋਏ ਸਿਪਾਹੀ ਆਪਸ ਦੇ ਵਿੱਚ ਨਕਲੀ ਯੁੱਧ ਕਰਦੇ ਹੋਏ, ਰਿਹਾਰਸਲ ਕਰਦੇ ਹੋਏ ਇੱਕਦਮ ਰੁਕ ਗਏ। ਤੇ ਜਦੋਂ ਰੁਕੇ, ਅਹਿਮਦ ਸ਼ਾਹ ਅਬਦਾਲੀ ਨੇ ਦੇਖਿਆ ਵੀ ਸਰਬੁਲੰਦ ਖਾਂ ਕੁਝ ਬੰਦਿਆਂ ਨੂੰ ਫੜ ਕੇ ਨੂੜ ਕੇ ਲੈ ਕੇ ਆਇਆ ਹੈ। ਤੇ ਜਦੋਂ ਅਹਿਮਦ ਸ਼ਾਹ ਅਬਦਾਲੀ ਦਾ ਕਿਹੜਾ ਵਾਹ ਪਹਿਲੀ ਵਾਰੀ ਪਿਆ, ਬਹੁਤ ਵਾਰ ਪਿਆ। ਉਹਨੇ ਵੇਖਿਆ ਹੈ ਤੇ ਸਿੰਘ, ਪਰ ਸਵਾਲ ਕਰਦਾ ਹੈ। ਸਰਬੁਲੰਦ ਖਾਂ ਆਪਣੇ ਜਰਨੈਲ ਨੂੰ ਤੇ ਇਹਨਾਂ ਸਿੰਘਾਂ ਨੂੰ ਕਹਿੰਦਾ ਹੈ, ਕੌਣ ਨੇ?
ਅੱਗੋਂ ਰਾਵਣ ਸਿੰਘ ਨੇ ਜਵਾਬ ਦਿੱਤਾ, ਕਹਿਣ ਲੱਗੇ, ਉਹ ਅਬਦਾਲੀ ਸਰਦਾਰਾ, ਜਾਂ ਤੇ ਸ਼ੇਰ ਨਕਲੀ ਹੈ ਜਾਂ ਸਾਹਮਣੇ ਵਾਲਾ ਸ਼ੇਰਾਂ ਦਾ ਜੰਗਲ ਦਾ ਜਾਣੂ ਨਹੀਂ ਹੈ। ਰਾਵਣ ਸਿੰਘ ਨੇ ਜਵਾਬ ਦਿੱਤਾ। ਉਹਨੇ ਉੱਚੀ ਦੇਣੇ ਜਦੋਂ ਅਹਿਮਦ ਸ਼ਾਹ ਅਬਦਾਲੀ ਨੂੰ ਆਖਿਆ, ਅੱਛਾ ਬੜਾ ਗੱਜਦਾ। ਤੇ ਇਹ ਰਾਵਣ ਸਿੰਘ ਕਹਿਣ ਲੱਗਾ, ਅਹਿਮਦ ਸ਼ਾਹ, ਅਸੀਂ ਗੁਰੂ ਦੇ ਖਾਲਸੇ ਹਾਂ, ਕਲਗੀਧਰ ਦੇ ਪੁੱਤਰ ਹਾਂ ਤੇ ਅਸੀਂ ਏਦਾਂ ਹੀ ਗੱਜਦੇ ਹੁੰਦੇ ਹਾਂ। ਰਾਵਣ ਸਿੰਘ ਨੇ ਜਵਾਬ ਦਿੱਤਾ। ਇਧਰਲੇ ਪਾਸੇ ਦੇ ਸਿਪਾਹੀ ਜਿਹੜੇ ਝੋਟਾ ਲੈ ਕੇ ਆਏ, ਉਹਨਾਂ ਨੇ ਸ਼ੇਰਾਂ ਨੂੰ ਝੋਟਾ ਅੱਗੇ ਸ਼ੇਰਾਂ ਦੇ ਉਸ ਜੰਗਲੇ ਦਾ ਦਰਵਾਜ਼ਾ ਖੋਲ੍ਹ ਕੇ ਝੋਟੇ ਨੂੰ ਅੰਦਰ ਕੀਤਾ। ਉਹ ਸ਼ੇਰ ਜਿਹੜੇ ਨੇ ਨਾ ਦਹਾੜ ਕੇ ਟੁੱਟ ਕੇ ਪੈ ਗਏ ਝੋਟੇ ਤੇ। ਤੇ ਜਦੋਂ ਝੋਟੇ ਤੇ ਟੁੱਟ ਕੇ ਪੈ ਗਏ, ਉਹਨਾਂ ਨੇ ਆਪਣੀ ਭੁੱਖ ਮਿਟਾਉਣੀ ਹੈ, ਉਹਨਾਂ ਨੇ ਦਹਾੜਨਾ ਸ਼ੁਰੂ ਕੀਤਾ ਤੇ ਝੋਟੇ ਦੇ ਉੱਪਰ ਟੁੱਟ ਕੇ ਪੈ ਗਏ, ਝੋਟੇ ਨੂੰ ਸਿੱਟ ਲਿਆ। ਆਪਾਂ ਡਿਸਕਵਰੀ ਤੇ ਦੇਖਦੇ, ਜਦੋਂ ਸ਼ੇਰ ਟੁੱਟ ਕੇ ਪੈਂਦੇ ਉਹ ਸ਼ਾਹ ਰਗ ਫੜ ਲੈਂਦੇ ਆ ਤੇ ਫਿਰ ਨਹੁੰਦਰਾਂ ਦੇ ਨਾਲ ਜਾਂ ਮੂੰਹ ਦੇ ਨਾਲ ਪਾੜ ਸੁੱਟਦੇ। ਉਹਨਾਂ ਨੇ ਝੋਟਾ ਪਾੜ ਕੇ ਸੁੱਟ ਦਿੱਤਾ ਥੱਲੇ ਧਰਤੀ। ਤੇ ਜਦੋਂ ਉਹ ਦਹਾੜੇ, ਅਹਿਮਦ ਸ਼ਾਹ ਅਬਦਾਲੀ ਦੇ ਮਨ ਦੇ ਵਿੱਚ ਗੱਲ ਆਈ, ਉਹਨੇ ਉਧਰੋਂ ਧਿਆਨ ਹਟਾਇਆ ਤੇ ਸਿੰਘਾਂ ਵੱਲ ਧਿਆਨ ਲਿਆ ਕੇ ਕਹਿੰਦਾ, ਉਹ ਬੜਾ ਗੱਜਣਾ ਜਾਣਦੇ ਹੋ, ਤੇ ਜੇ ਏਡੀ ਗਰਜ ਹੈ ਤੇ ਮੈਨੂੰ ਇੱਕ ਵਾਰੀ ਗੱਜ ਕੇ ਵਿਖਾਓ। ਤੇ ਇਧਰੋਂ ਸਿੰਘਾਂ ਨੇ ਜਵਾਬ ਦਿੱਤਾ, ਉਹ ਅਹਿਮਦ ਸ਼ਾਹ ਅਬਦਾਲੀ, ਤੂੰ ਕਹਿੰਦਾ ਕਿਤੇ ਸਾਨੂੰ ਗੱਜਣਾ ਨਹੀਂ ਆਉਂਦਾ, ਸਾਡੀ ਗਰਜ ਸੁਣ ਫਿਰ ਤੂੰ। ਇਹਨਾਂ ਸਿੰਘਾਂ ਨੇ ਸ਼ਹਿਨਸ਼ਾਹ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਉਹਨਾਂ ਨੂੰ ਯਾਦ ਕੀਤਾ ਹੈ। ਕਰਕੇ ਯਾਦ ਸਤਿਗੁਰੂ ਦਾਤਾ ਜੀ ਦੇ ਪਾਵਨ ਚਰਨਾਂ ਦੇ ਵਿੱਚ ਕੀਤੀ ਹੈ ਅਰਦਾਸ। ਅਰਦਾਸ ਕਰਕੇ, ਕਿਉਂਕਿ ਸਾਰਾ ਪ੍ਰਸੰਗ ਅਰਦਾਸ ਦੀ ਸ਼ਕਤੀ ਤੇ ਹੈ, ਇੱਕ ਗੁਰੂ ਦੇ ਵਿਸ਼ਵਾਸ ਤੇ ਹੈ। ਹੁਣ ਕਰਕੇ ਅਰਦਾਸ ਕਲਗੀਧਰ ਪਾਤਸ਼ਾਹ ਜੀ ਨੂੰ ਕਰਕੇ ਯਾਦ, ਗੁਰੂ ਕੀਆਂ ਲਾਡਲੀਆਂ ਫੌਜਾਂ, ਗੁਰੂ ਦੇ ਖਾਲਸੇ ਨੇ ਇੱਕ ਜੈਕਾਰਾ ਛੱਡਿਆ। ਉਹ ਜੈਕਾਰੇ ਦੇ ਗੂੰਜ ਕਿਵੇਂ ਅਸਮਾਨਾਂ ਤੱਕ ਗਈ, ਆਪ ਜੀ ਦੇ ਸਾਹਮਣੇ ਜਸਵਿੰਦਰ ਸਿੰਘ ਬਾਗੀ ਦਾ ਢਾਡੀ ਜੱਥਾ ਹੈ।
ਹੋ ਕਲਗੀਧਰ ਦਸ਼ਮੇਸ਼ ਪਿਤਾ ਦੇ ਲਾਡੀ ਪੁੱਤਰ ਜਾਏ। ਹੋ ਸੁਣ ਕੇ ਗੱਲ ਦਰਾਨੀ ਕੋਲੋਂ ਵਿੱਚ ਰੋਵਦੇ ਆਏ। ਹੋ ਸੁਣ ਕੇ ਗੱਲ ਦਰਾਨੀ ਕੋਲੋਂ ਵਿੱਚ ਰੋਵਦੇ ਆਏ। ਦਿਲ ਦੇ ਵਿੱਚ ਜਾ ਵਹਿਮ ਪਾ ਲਿਆ, ਅਬਦਾਲੀ ਦਾ ਕੱਢਿਆ। ਗੂੰਜ ਪਈ ਅਸਮਾਨੀ, ਸਿੰਘਾਂ ਜਦੋਂ ਜੈਕਾਰਾ ਛੱਡਿਆ। ਓ ਗੂੰਜ ਭਰੀ ਅਸਮਾਨੀ, ਸਿੰਘਾਂ ਜਦੋਂ ਜੈਕਾਰਾ ਛੱਡਿਆ। ਉਹ ਹੱਥ ਜੋੜ ਕੇ ਨੈਣ ਮੁੰਦ ਕੇ ਕਲਗੀਧਰ ਨੂੰ ਧਿਆ ਕੇ। ਉਹ ਹੱਥ ਜੋੜ ਕੇ ਨੈਣ ਮੁੰਦ ਕੇ ਕਲਗੀਧਰ ਨੂੰ ਧਿਆ ਕੇ। ਉਹ ਬੋਲੇ ਸੋ ਨਿਹਾਲ, ਆਖਿਆ ਸਿੰਘ ਨੇ ਫਤਿਹ ਬੁਲਾ ਕੇ। ਉਹ ਬੋਲੇ ਸੋ ਨਿਹਾਲ, ਆਖਿਆ ਸਿੰਘ ਨੇ ਫਤਿਹ ਬੁਲਾ ਕੇ। ਹਾਂ, ਉਹ ਸਤਿ ਸ੍ਰੀ ਅਕਾਲ ਜੀ ਸਭ ਨੇ ਉੱਚੀ ਸਾਰਾ ਛੱਡਿਆ। ਉਹ ਗੂੰਜ ਪਈ ਅਸਮਾਨੀ, ਸਿੰਘਾਂ ਜਦੋਂ ਜੈਕਾਰਾ ਛੱਡਿਆ। ਉਹ ਗੂੰਜ ਪਈ ਅਸਮਾਨੀ, ਸਿੰਘਾਂ ਜਦੋਂ ਜੈਕਾਰਾ ਛੱਡਿਆ। ਹੋ ਸੁਣ ਕੇ ਐਡੀ ਗਰਜ ਦੁਰਾਨੀ, ਕੋਈ ਮੁੜਕਾ ਮੁੜਕੀ ਹੋ ਗਏ।
ਹੋ ਸੁਣ ਕੇ ਐਡੀ ਗਰਜ ਦੁਰਾਨੀ ਮਲਕੋ ਮਲਕੀ ਹੋ ਗਏ। ਹੋ ਸਿਰ ਤੋਂ ਲੈ ਕੇ ਪੈਰਾਂ ਤੱਕ ਸੀ ਪਾਣੀ ਪਾਣੀ ਚੋ ਗਏ। ਹੋ ਸਿਰ ਤੋਂ ਲੈ ਕੇ ਪੈਰਾਂ ਤੱਕ ਸੀ ਪਾਣੀ ਪਾਣੀ ਚੋ ਗਏ।
ਉਹ ਮੂੰਹ ਵਿੱਚ ਪਾਈ ਉਂਗਲ ਦੁਰਾਨੀ, ਅੱਖਾਂ ਤਾਈਂ ਕੱਢਿਆ। ਗੂੰਜ ਪਈ ਅਸਮਾਨੀ, ਸਿੰਘਾਂ ਜਦੋਂ ਜੈਕਾਰਾ ਛੱਡਿਆ। ਗੂੰਜ ਪਈ ਅਸਮਾਨੀ, ਸਿੰਘਾਂ ਜਦੋਂ ਜੈਕਾਰਾ ਛੱਡਿਆ।
ਹੋ ਵੀਰਾਂ ਤੇ ਅਰਮਾਨ ਮੱਲਾ ਸੀ ਜਦੋਂ ਜੋਸ਼ ਨਾਲ ਗੱਜਿਆ। ਪੀਲਾ ਤੇ ਅਰਮਾਨ ਮੱਲਾ ਸੀ ਜਦੋਂ ਜੋਸ਼ ਨਾਲ ਗੱਜੇ। ਹੋ ਭੁੱਖੇ ਸ਼ੇਰ ਸੀ ਛੱਡ ਝੋਟੇ ਨੂੰ ਖੂੰਜਿਆਂ ਦੇ ਵੱਲ ਭੱਜੇ। ਹੋ ਭੁੱਖੇ ਸ਼ੇਰ ਸੀ ਛੱਡ ਝੋਟੇ ਨੂੰ ਖੂੰਜਿਆਂ ਦੇ ਵੱਲ ਭੱਜੇ।
ਹੋਏ ਸਭ ਹੈਰਾਨ ਬਾਗੀਆ, ਮੂੰਹ ਗਿਆ ਸੀ ਅੱਡਿਆ। ਉਹ ਗੂੰਜ ਪਈ ਅਸਮਾਨੀ, ਸਿੰਘਾਂ ਜਦੋਂ ਜੈਕਾਰਾ ਛੱਡਿਆ।
ਹੋ ਗੂੰਜ ਪਈ ਅਸਮਾਨੀ, ਸਿੰਘਾਂ ਜਦੋਂ ਜੈਕਾਰਾ ਛੱਡਿਆ। ਹਾਂ, ਜਦੋਂ ਜੈਕਾਰਾ ਛੱਡਿਆ। ਹਾਂ, ਜਦੋਂ।